ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਢਿੱਲੋਂ ਡੇਅਰੀ ਫਾਰਮ ਰਾਜਾ ਸਾਂਸੀ ਤੋਂ। ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਚਾਰ ਪਸ਼ੂ ਵਿਖਾਵਾਂਗੇ, ਦੋ ਝੋਟੀਆਂ ਤੇ ਦੋ ਵਹਿੜਾਂ। ਤੇ ਆਪਾਂ ਪਹੁੰਚੇ ਹਾਂ ਬਾਈ ਹਰਮਨ ਦੇ ਕੋਲ ਤੇ ਅੱਜ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਹਾਂ ਜੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਭਾਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਵੀਰ ਜੀ।
ਚੜ੍ਹਦੀ ਕਲਾ ਚਾਹੀਦੀ ਵੀਰ ਜੀ।
ਬਾਈ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾ ਭਾਜੀ ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ, ਏਅਰਪੋਰਟ ਦੇ ਨਾਲ ਹੀ 1 ਕਿਲੋਮੀਟਰ ਵਾ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
8264142131 ਜੀ।
ਠੀਕ ਹੈ ਜੀ। ਤੇ ਵਹਿੜ ਦਿਖਾਉਣੀ ਪਹਿਲੇ ਨੰਬਰ ਤੇ ਕਿ ਝੋਟੀ?
ਆਹ ਝੋਟੀ ਤੋਂ ਸ਼ੁਰੂ ਕਰ ਲਈਏ।
ਠੀਕ ਹੈ ਜੀ, ਦੱਸਿਓ ਬਾਈ ਇਹ ਝੋਟੀ ਦੇ ਬਾਰੇ।
ਆਹ ਹੁਣੇ ਲੈ ਕੇ ਆਂਦੀ ਆਪਾਂ। ਹਾਂਜੀ।
ਇਹ ਗੱਭਣ ਜੇ?
ਇਹ ਦੂਜਾ ਸੂਆ ਝੋਟੀ ਭਾਈ, ਗੱਭਣ, ਦਿਨ 10 ਕੱਢਦੀ ਹੈ ਜੀ। ਸ਼ਹਿਰ ਆਉਂਦਾ ਝੋਟੀ ਦਾ ਚੰਗਾ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਤੇ ਪਹਿਲੇ ਸੂਏ ਬਾਈ ਕਿੰਨਾ ਦੁੱਧ ਕੱਢਿਆ ਨੇ?
ਤੇ ਹੁਣ ਇਹ ਲਿਆਈ ਤੁਸੀਂ ਕਿਹਾ ਹਨੇਰਾ ਨੂਰਾ ਹੋਣਾ, ਨਵਾਈ ਧਵਾਈ ਨਹੀਂ ਗਈ ਹਲੇ, ਉਦਾਂ ਤੇਲ ਤੂਲ ਲਾਤਾ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਕਰੋ ਫੇਸ ਕੁਆਲਿਟੀ ਚੈੱਕ ਤੇ ਜੈਡ ਬਲੈਕ ਆ ਗਈ ਆ ਤੇ ਕੱਦ ਵਜਨ ਵੀ ਚੰਗੀ ਆ।
ਵਜਨ ਵਜਨ ਬੜਾ ਭਾਈ ਝੋਟੀ ਦਾ।
ਤੇ ਬਾਈ ਪਹਿਲੇ ਸੂਏ ਕਿੰਨਾ ਕੱਢਿਆ ਦੁੱਧ?
ਪਹਿਲੇ ਸੂਏ ਭਾਈ 10 ਕਿਲੋ ਦੁੱਧ ਝੋਟੀ ਨੇ ਚਵਾਇਆ, ਇੱਕ ਜ਼ਿਆਦਾ ਨਹੀਂ ਤੇ 11 12 ਕਿਲੋ ਚਵਾਊਗੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਪਹਿਲੇ ਸੂਏ ਜਿਹੜਾ 10 ਲੀਟਰ ਦੁੱਧ ਇਹਨੇ ਚਵਾਇਆ ਵਾ।
7 ਵਜੇ ਦੇ ਹਿਸਾਬ ਨਾਲ ਤੁਸੀਂ ਆਪਣੀ ਸਮਝ ਲਾ।
ਤੇ ਕਰੋ ਚੈੱਕ ਤੁਸੀਂ, ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਵਾ। ਤੇ ਦਿਨ ਬਾਈ ਕਹਿੰਦਾ ਕਿ 10 ਲੈ ਜੂਗੀ ਹੋਰ। ਲਓ ਬਾਈ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗੈਪ। ਤੇ ਕੀ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਵੇਖ ਲਓ ਭਾਜੀ, ਮੁੱਲ ਕਰਨ ਨੂੰ ਭਾਜੀ ਭਲਾ 80 85 ਜੋ ਮਰਜ਼ੀ ਕਰੀ ਜਾਈਏ, 75,000 ਦੀ ਝੋਟੀ ਦੇ ਦਈਏ।
ਅੱਛਾ ਜੀ, ਜਾਇਜ਼ ਜਿਹਾ ਕਰੀਏ, ਮੈਂ ਤਾਂ ਨਾ
ਕਰ ਦੋ ਤੁਸੀਂ ਮਾਨਤਾਨ ਜਿੰਨਾ ਕਰਨਾ।
ਛੱਡ ਦਈਏ ਤਿੰਨ।
ਦੇ ਦਾਂਗੇ ਭਾਈ, ਜੇ ਤੁਸੀਂ ਕਹਿ 72,000 ਦੀ ਹਾਂ ਨਾ ਝੋਟੀ ਦੇ ਦਾਂਗੇ।
ਅੱਛਾ ਜੀ,
ਹਾਂਜੀ, ਬਾਕੀ ਭਾਜੀ ਆਹ ਕੋਈ ਵੀਰ ਡਰੇ ਨਾ, ਇਹ ਉਦਾਂ ਹੀ ਆ ਭਾਜੀ ਗੋਲੀ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ
ਲਓ ਬਾਈ ਆ ਬਾਕੀ ਬਾਈ ਕਹਿੰਦਾ ਕਿ ਭਲ ਭੁਲੀ ਆ,
ਹਾਂਜੀ।
ਖਿੱਚ ਤੇ ਮਾੜੀ ਜਿਹੀ।
ਐਵੇਂ ਮਾੜਾ ਜਿਹਾ ਚੰਗੀ ਤਰ੍ਹਾਂ ਦਿਖਾ ਦਈਏ। ਲਓ ਬਾਈ, ਕਰੋ ਲਾਗੇ ਤੋਂ ਚੈੱਕ।
ਥਣ ਭਾਂਡੇ ਦੀ ਬੜੀ ਸਾਫ ਭਾਜੀ, ਸ਼ਹਿਰ ਲਾਉਣ ਡਿਆ ਬਣੂ ਬੜੀ ਹੈ ਜੇ ਝੋਟੀ।
ਠੀਕ ਹੈ, ਠੀਕ ਹੈ। ਲਓ ਬਾਈ, 72,000 ਦੀ ਤੇ ਬਿਲਕੁਲ ਨਾਰਮਲ ਰੇਟ ਪਾਤਾ ਬਾਈ ਨੇ। ਤੇ ਆ ਜਾਓ ਹੁਣ ਦੂਜੇ ਨੰਬਰ ਤੇ। ਦੱਸੋ ਬਾਈ ਆ ਮੈਂ ਦੇ ਬਾਰੇ।
ਆ ਭਾਜੀ ਮਈ ਸੂਈ ਸਾਰੀ 20 ਬਾਈਆਂ ਦਿਨਾਂ ਦੀ, ਕੋਈ ਵੀਰ ਮਹੀਨਾ ਲਾ ਲੇ, ਆਪਣੀ ਸਮਝ ਲਾ ਲੇ, ਦੁੱਧ ਇਹਦੇ ਕੋਲ ਪੱਕਾ ਹੋਊ 8 ਕਿਲੋ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਸੱਤ ਮੰਨ ਕੇ ਜਿਹੜਾ ਮਰਜ਼ੀ ਵੀਰ ਲੈ ਜੇ।
ਤੇ ਕਿੰਨਵਾਂ ਬਾਈ ਸੂਆ ਸੂਈ ਆ?
ਸੂਆ ਤੀਜਾ ਸੂਈ ਆ, ਉਰਲਾ ਖੁੱਡਾ ਮਾੜਾ ਜਿਹਾ ਬੈਠਾ ਮਹੀਂ ਦਾ, ਬਾਕੀ ਮਹੀਂ ਸਾਰੀ ਚੰਗੀ, ਕੱਦ ਵਜਨ ਦੀ ਵੀ ਸਾਫ ਆ,
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਕਰੋ ਤੁਸੀਂ ਫੇਸ ਕੁਆਲਿਟੀ ਚੈੱਕ।
ਲੈ ਜਾ।
ਥਣ ਭਾਂਡੇ ਦੀ ਵੀ ਸਾਫ ਜੀ।
ਤੇ ਸੂਈ ਨੂੰ ਬਾਈ ਕਹਿੰਦਾ ਕਿ 20 22 ਦੇ ਦਿਨ ਦੇ ਲਾਗੇ ਬੰਨੇ ਆ ਟਾਈਮ ਹੋ ਗਿਆ ਵਾ। ਤੇ ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਤੇ ਥਣਾਂ ਦਾ ਸਾਈਜ਼ ਵੀ ਬਹੁਤ ਸ਼ਾਨਦਾਰ ਆ। 8 ਲੀਟਰ ਜਿਹੜਾ ਮੌਕੇ ਤੇ ਬਿਲਕੁਲ ਦੁੱਧ ਤਿਆਰ ਆ ਤੇ ਹੈ ਪਤਲੇ ਚੰਮ ਵਾਲੀ ਆ ਗਈ ਆ। ਤੇ ਕਰੋ ਜੀ ਚੈੱਕ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਬਹੁਤ ਹੀ ਚੰਗਾ ਵਾ। ਲਓ ਜੀ, ਲਾਗੇ ਤੋਂ ਕਰੋ ਚੈੱਕ ਤੁਸੀਂ।
ਖਿੱਚ ਤੇ ਮਾੜੀ।
ਠੀਕ ਹੈ ਜੀ। ਤੇ ਮੁੱਲ ਬਾਈ ਇਹਦਾ ਫਿਰ ਕੀ ਕਰਨਾ?
ਵੇਖ ਲਓ ਥਣ ਭਾਂ।
ਹਲਾ ਦੇ ਮਾੜੀ ਜੀ। ਠੀਕ ਠੀਕ।
ਲਓ ਬਾਈ, ਲਾਗੇ ਤੋਂ ਕਰੋ ਤੁਸੀਂ, ਥਣ ਭਾਂਡਾ ਬਹੁਤ ਹੀ ਚੰਗਾ। ਤੇ ਮੁੱਲ ਬਾਈ ਇਹਦਾ ਫਿਰ?
ਮੁੱਲ ਵੇਖ ਲਓ ਭਾਈ, ਜਿਵੇਂ ਜੋ ਮੁੱਲ ਕਰਨ ਨੂੰ ਭਾਈ ਉਹ ਮਰਜ਼ੀ ਕਰੀ ਜਾਈਏ, 50,000 ਦੀ ਮਹੀਂ ਦੇ ਦਈਏ,
ਕਰ ਦਈਏ ਅੰਦਰ ਮੈਂ ਦੇਣਾ।
48 ਦੀ ਦੇ ਦਈਏ, 47,000 ਦੀ ਦੇ ਦਾਂਗੇ।
ਹਜ਼ਾਰ ਛੱਡ ਦੋ ਹੋਰ ਫਿਰ।
ਹਾਂ ਨਾ
ਠੀਕ ਹੈ, ਲਓ ਬਾਈ ਜੀ, 47,000 ਦੀ।
ਮਿਲਦੀ ਨਹੀਂ ਤੁਹਾਨੂੰ ਪਤਾ ਭਾਜੀ, ਇੰਨੇ ਦੀ 40 42,000 ਦੀ ਉਦਾਂ ਹੀ ਆ ਇਹ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਿਲਕੁਲ ਜਿਹੜਾ ਰੇਟ ਆ ਬਾਈ ਨੇ ਨਾਰਮਲ ਪਾਤਾ ਵਾ।
ਹਾਂਜੀ, 2 ਨੰਬਰ ਦੇ ਹਿਸਾਬ ਨਾਲ
ਤੇ ਆ ਜਾਓ ਹੁਣ ਤੀਜੇ ਨੰਬਰ ਤੇ।
ਆਹ ਵੈੜ ਭਾਜੀ ਆਪਾਂ ਹੁਣੇ ਪਾਸ ਕਰਕੇ ਲਿਆਂਦੀ, ਉਥੇ ਚੋਈ ਕਿਲੋ 1.5 ਕਿਲੋ।
ਅੱਛਾ ਜੀ।
ਹਾਂਜੀ, ਦੁੱਧ ਇਹਦੇ ਕੋਲ ਹੈਗਾ ਇਹ 10 ਕਿਲੋ, ਉਹ ਘਰ ਵਾਲਿਆਂ ਦੇ 9 ਮੰਨ ਕੇ ਲੈ ਜੀ, ਜਿਹੜਾ ਮਰਜ਼ੀ ਲੈ ਜੀ।
ਠੀਕ ਹੈ, ਠੀਕ ਹੈ ਜੀ।
ਚੋਣ ਚਾਣ ਇੱਕ ਨੰਬਰ ਲੱਗੀ ਏ।
ਲਓ ਬਾਈ ਜੀ, ਸਾਹੀਵਾਲ ਦੇ ਵਿੱਚ ਆ ਗਈ ਇਹਦੇ ਜਵਾਕ ਬਾਈ ਇਹਦਾ।
ਆਹ ਬੱਚਾ ਜੋ ਭਾਜੀ ਮਗਰ ਸੂਈ ਨੂੰ ਆਏ ਪੰਜਵਾਂ ਛੇਵਾਂ ਦਿਨ ਜੀ।
ਠੀਕ ਹੈ, ਠੀਕ ਹੈ। ਠੀਕ ਹੈ ਜੀ। ਲਓ ਬਾਈ, ਮੇਲ ਕਾਫ ਆ ਗਿਆ ਇਹਦੇ, 9-10 ਲੀਟਰ ਜਿਹੜਾ ਦੁੱਧ ਇਹਦੇ ਕੋਲ ਬਿਲਕੁਲ ਤਿਆਰ ਆ। ਤੇ ਕਰੋ ਤੁਸੀਂ ਥਣ ਭਾਂਡਾ ਚੈੱਕ ਇਹਦਾ।
ਦੁੱਧ ਭਾਈ 12 13 ਕਿਲੋ ਕਰੂਗੀ ਰਮਾਨ ਨਾਲ ਹੀ।
ਅੱਛਾ ਜੀ, ਇਹ ਕਿੰਨਵਾਂ ਸੂਆ ਸੂਈ ਆ?
ਸੂਆ ਭਾਈ ਦੂਜਾ ਸੂਈ ਆ।
ਠੀਕ ਹੈ, ਠੀਕ ਹੈ। ਲਓ ਬਾਈ, ਦੂਜਾ ਸੂਆ ਸੂਈ ਜੇ। ਤੇ ਹੈ ਵੀ ਇਹ ਸਾਹੀਵਾਲ ਦੇ ਵਿੱਚ ਆ ਗਈ ਤੇ ਫੈਟ ਕੁਆਲਿਟੀ ਵੀ ਚੰਗੀ ਤੇ ਦੁੱਧ ਵੀ ਚੰਗਾ ਵਾ।
ਬੰਦ ਹੋ।
ਠੀਕ ਹੈ ਜੀ। ਇੱਧਰ ਸਾਈਡ ਤੋਂ ਦਿਖਾ ਦਿਓ ਜਰਾ ਥਣਾਂ ਦਾ ਸਾਈਜ਼ ਗੈਪ। ਹਾਂਜੀ ਵੀਰ ਜੀ, ਲਾਗੇ ਤੋਂ ਕਰੋ ਚੈੱਕ ਤੁਸੀਂ ਥਣਾਂ ਦਾ ਸਾਈਜ਼ ਤੇ ਗੈਪ। ਤੇ ਇਹਦਾ ਕੀ ਮੁੱਲ ਬਾਈ ਫਿਰ?
ਮੁੱਲ ਭਾਈ 40 45 ਜੋ ਮਰਜ਼ੀ ਕਰੀਏ, 36,000 ਦੀ ਦੇ ਦਾਂਗੇ।
36 ਦੀ ਕਰ ਦਈਏ ਮਾਨਤਾਨ ਮੈਂ ਦੇਣਾ।
ਹਾਂਜੀ, ਹਜ਼ਾਰ ਛੋੜ 35,000 ਜੋ ਭਾਈ ਮਾਨਤਾਨ ਕਰਦਾ ਜਿਹੜਾ ਵੀਰ ਭਰਾ ਫੋਨ ਕਰ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 35,000 ਚੋਂ ਵੀ ਬਾਈ ਕਹਿੰਦਾ ਕਿ ਮਾਨਤਾਨ ਕਰ ਦਾਂਗੇ। ਆ ਜਾਓ ਇੱਕ ਹੁਣ ਐਂਡ ਤੇ ਤੁਹਾਨੂੰ ਤੋਹਫਾ ਦਿਖਾਉਂਦੇ ਆਪਾਂ। ਦੱਸਿਓ ਬਾਈ ਆਹ ਵੈੜ ਦੇ ਬਾਰੇ।
ਹੌਲੇ ਜੇ ਮੁੱਲ ਦਾ ਭਾਜੀ। ਇਹਦੇ ਕੋਲ ਭਾਈ 6 ਕਿਲੋ ਦੁੱਧ ਜੇ, ਚੋਣ ਚਾਣ ਸਾਫ ਜੇ, ਵੱਛੀ ਮਗਰ ਆ, ਉਹ ਵੇਖੋ 20 22 ਦਿਨ ਸੂਈ ਨੂੰ ਹੋਏ,
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਵੀ ਇਹਦੇ ਪਿੱਛੇ ਆ ਗਿਆ ਜੇ ਫੀਮੇਲ ਕਾਫ ਤੇ 6 ਲੀਟਰ।
ਵੱਛੀ ਆ ਮਗਰ।
ਇਹ ਪਹਿਲਾ ਸੂਆ ਸੂਈ ਫਿਰ?
ਹਾਂਜੀ ਹਾਂਜੀ,
ਠੀਕ ਹੈ। ਲਓ ਬਾਈ ਜੀ, ਪਹਿਲਾ ਹੀ ਸੂਆ ਸੂਈ ਆ ਤੇ ਕੱਦ ਕੁੱਦ ਇਹਦਾ ਵੀ ਚੰਗਾ।
ਦੁੱਧੋਂ ਭਾਈ ਵੱਧ ਜੂਗੀ ਵੈੜ ਨਾ, ਮਾਤੜੀ ਬੰਦੇ ਕੋਲ ਲਈ ਆਪਾਂ, ਸੇਵਾ ਨਹੀਂ ਵਿਚਾਰੇ ਦੀ ਹੈਗੀ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਆਪ ਉਹ ਭਾਈ ਮੰਡੀ 'ਚ ਲੱਗਾ ਸੀ ਦਾਣੇ ਵਾਲੀ 'ਚ।
ਅੱਛਾ ਜੀ।
ਹਾਂਜੀ, ਸਾਰੀ ਦਿਹਾੜੀ ਆਂਦਾ ਵੀਰ ਮੈਂ ਉੱਥੇ ਰਹਿਣਾ ਤੇ ਲੈ ਜਾ ਤੂੰ।
ਠੀਕ ਹੈ, ਠੀਕ ਹੈ। ਤੇ ਹੁਣ ਇਹਦੀ ਚਵਾਈ ਫਿਰ ਕਰਕੇ ਲੈ ਕੇ ਆਏ ਜੇ?
ਹਾਂਜੀ ਹਾਂਜੀ, ਹੁਣੇ ਤੁਹਾਡੇ ਸਾਹਮਣੇ ਲਾਈ ਆਪਾਂ।
ਚਵਾਈ ਇਹਦੀ ਕਰਕੇ ਲੈ ਕੇ ਆਏ?
ਇੱਕ ਆਹ ਦੇਖੋ ਗੱਭਣ ਝੋਟੀ ਦੋਲੀ ਲਿਆਂਦੀ ਇਕੱਠੀ।
ਠੀਕ ਹੈ, ਠੀਕ ਹੈ। ਠੀਕ ਹੈ। ਲਓ ਬਈ, ਇਹਦੀ ਚਵਾਈ ਬਾਈ ਨੇ ਕਰਕੇ ਤੇ ਫਿਰ ਲੈ ਕੇ ਆਏ ਤੇ ਉਸ ਹਿਸਾਬ ਨਾਲ ਵੀਰ ਭਰਾ ਅੰਦਾਜ਼ਾ ਲਾਵੇ।
ਇਹ ਭਾਈ ਸਾਂਭਣ ਵਾਲੀ ਵੈੜ ਜ਼ਿਆਦਾ ਨਹੀਂ, 8-9 ਕਿਲੋ ਦੁੱਧ ਨੇ ਰਮਾਨ ਨਾਲ ਘਰ ਦਾ ਸਾਰੀ ਜਾਣਾ।
ਠੀਕ ਹੈ, ਠੀਕ ਹੈ ਜੀ।
ਮੁੱਲ ਇਹਦਾ ਕਰ ਦੇਣਾ ਭਾਈ ਆਪਾਂ ਤੋਕੜਾਂ ਵਾਲਾ, ਔਂਤਰਾਂ ਵੱਛੀਆਂ ਨਹੀਂ ਆਉਂਦੀਆਂ ਇੰਨੇ ਦੇ, ਜਿੰਨੇ ਦੇ ਆਪਾਂ ਲਾ ਦਿੱਤੇ ਨੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਤੇ ਕੀ ਫਿਰ ਮੁੱਲ ਦੱਸ ਹੀ ਦਈਏ ਬਾਈ?
ਮੁੱਲ ਜੋ ਮਰਜ਼ੀ ਭਾਈ 20 22 ਹਜ਼ਾਰ ਕਰੀ ਜਾਈਏ, ਤੇ ਹਾਂ ਨਾ 16,000 ਦੀ ਦੇ ਦਾਂਗੇ।
ਅੱਛਾ ਜੀ। 16 ਦੀ ਕਰ ਦਈਏ ਮਾਨਤਾਨ?
ਹਾਂਜੀ, ਕਰਦੀ ਆ ਛੋਟ ਛੋਟ 15,000 ਦੀ ਦੇ ਦਾਂਗੇ ਭਾਈ ਪੂਰੇ ਦੀ।
ਕਰ ਦੋ ਮੈਂ ਦੇਣਾ। ਲਓ ਬਾਈ ਜੀ, ਤੋਹਫਾ ਹੀ ਆ
ਜੋੜਾ ਵੀਰ ਕੋਈ ਖੜੂ 48,000 ਦਾ ਦੇ ਦਾਂਗੇ।
ਜੋੜਾ ਹੀ।
ਹਾਂਜੀ, ਹੋਰ ਕਰ ਦਾਂਗੇ ਮਾਨ ਤਾਨ ਜੇ ਵੀਰ ਜੋੜਾ ਲਊਗਾ ਤੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਜੇ ਵੀਰ ਭਰਾ ਕੋਈ ਜੋੜਾ ਖੜੂਗਾ ਤੇ 48,000 ਚ ਬਾਈ ਕਹਿੰਦਾ ਕਿ ਮਾਨਤਾਨ ਕਰ ਦਾਂਗੇ।
ਹਾਂਜੀ, ਖੁੱਲਾ ਹੀ ਕਰ ਦਾਂਗੇ ਭਾਜੀ, ਦੇ ਹੀ ਦੇਵਾਂਗੇ।
ਤੇ ਤੁਹਾਨੂੰ ਸਾਰੇ ਵੀਰ ਭਰਾ ਜਿੰਨੇ ਵੀ ਆਪਣਾ ਚੈਨਲ ਵੇਖਦੇ ਆ।
ਬਾਕੀ ਇਹੋ ਬੇਨਤੀ ਹੁੰਦੀ, ਦੋ ਟਾਈਮ ਚੋ ਕੇ ਭਾਜੀ ਗੱਪਣਾ ਆਪਣਾ ਟਿੱਪ ਕੇ ਪਾਸ ਕਰਕੇ ਖੜੋ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਹਰ ਵਾਰੀ ਬਾਈ ਬੇਨਤੀ ਕਰਦਾ ਵਾ ਤੇ ਬਹੁਤ ਹੀ ਚੰਗੀ ਗੱਲ ਆ।
ਹਾਂਜੀ ਭਾਜੀ,
ਤੇ ਇੱਥੇ ਆ ਵੀ ਆਪ ਦੀ ਦੋ ਟਾਈਮ ਤੁਸੀਂ ਤਸੱਲੀ ਕਰ ਲਿਆ ਕਰੋ। ਤੇ ਬਾਕੀ ਹਰਮਨ ਵੀਰ ਦੇ ਕੋਲ ਬਿਲਕੁਲ ਛੋਟੇ ਛੋਟੇ ਭਾਅ ਦੇ ਵਿੱਚ ਪਸ਼ੂ ਹੁੰਦੇ ਆ ਤੇ ਪਸ਼ੂ ਵੀ ਚੰਗੇ ਹੁੰਦੇ ਆ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।